ਹੈ ਕੀ ਜੀ ਮਾਮਲਾ?
ਅ, ਸਭ ਤੋਂ ਪਹਿਲਾਂ ਮੈਂ ਤੁਹਾਡਾ ਸਾਰੇ ਇਲੈਕਟ੍ਰੋਨਿਕ ਤੇ ਪ੍ਰਿੰਟ ਮੀਡੀਆ ਦਾ ਆਉਣ ਦਾ ਧੰਨਵਾਦ ਕਰਦਾ ਕਿ ਤੁਸੀਂ ਸ਼ਾਰਟ ਨੋਟਿਸ ਤੇ ਜਿਹੜੀ ਇਹ ਪ੍ਰੈਸ ਕਾਨਫਰੰਸ ਨੂੰ ਅ, ਕਰਨ ਵਾਸਤੇ ਆਏ ਜੀ, ਸਾਡੇ ਨਾਲ ਕਵਰ ਕਰਨ ਵਾਸਤੇ। ਸੋ ਅੱਜ ਦਾ ਜਿਹੜਾ ਮੇਨ ਮੁੱਦਾ ਹੈ, ਉਹ ਆ ਨਿਤਿਨ ਗਡਕਰੀ ਜੀ ਵੱਲੋਂ ਜਿਹੜੀ ਚਿੱਠੀ ਭਗਵੰਤ ਮਾਨ ਜੀ ਨੂੰ, ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਲਿਖੀ ਗਈ ਹੈ। ਸਾਡੇ ਨਿਤਿਨ ਗਡਕਰੀ ਜਿਹੜੇ ਮਾਨਯੋਗ ਮੰਤਰੀ ਨੇ Road Transport and Highway, Government of India, ਉਹਨਾਂ ਨੇ ਕੱਲ੍ਹ ਭਗਵੰਤ ਮਾਨ ਜੀ ਉਹਨਾਂ ਨੂੰ ਚਿੱਠੀ ਲਿਖ ਕੇ ਬੜੇ ਸਪਸ਼ਟ ਲਫ਼ਜ਼ਾਂ ਦੇ ਵਿੱਚ ਕਿਹਾ ਹੈ ਕਿ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਹਾਈਵੇ ਦੀਆਂ ਜ਼ਮੀਨਾਂ ਐਕਵਾਇਰ ਨਹੀਂ ਕੀ ਕਰਕੇ ਦਿੱਤੀਆਂ ਜਾ ਰਹੀਆਂ, ਜੰਮੂ ਕਟੜਾ ਅ, ਦਿੱਲੀ ਅ, ਅੰਮ੍ਰਿਤਸਰ ਕਟੜਾ ਐਕਸਪ੍ਰੈਸਵੇ ਜਿਹੜਾ ਸੀ, ਬੜਾ ਪ੍ਰੈਸਟੀਜੀਅਸ ਪ੍ਰੋਜੈਕਟ ਸੀ, ਜਿਹੜਾ ਕਿ ਅ, ਸਾਡੀ ਗੁਰੂ ਦੀ ਨਗਰੀ ਵਾਸਤੇ ਬਹੁਤ ਅਹਿਮ ਸਥਾਨ ਰੱਖਦਾ ਹੈ, ਕਿਉਂਕਿ ਟੂਰਿਸਟ ਹੱਬ ਹੈ। ਦੂਸਰਾ, ਵਾਹਗੇ ਦਾ ਵਪਾਰ ਖੁੱਲ੍ਹਣ ਦਾ ਕਿਸੇ ਵੇਲੇ ਵੀ ਚਾਂਸ ਬਣ ਸਕਦਾ, ਜਿੱਦਾਂ ਜੀ ਟਵੰਟੀ ਦੇ ਵਿੱਚ ਸਿਲਕ ਰੂਟ ਬਣਾਉਣ ਦੀ ਗੱਲ ਕੀਤੀ ਗਈ ਹੈ। ਸੋ ਇਹ ਸਾਡੇ ਵਾਸਤੇ ਬੜਾ ਮਾਣ ਵਾਲਾ ਪ੍ਰੋਜੈਕਟ ਹੈ ਜਿਹੜਾ ਚੱਲ ਰਿਹਾ ਹੈ ਔਰ ਰਿੰਗ ਰੋਡ ਜਿਹੜਾ ਅੰਮ੍ਰਿਤਸਰ ਦੇ ਆਲੇ ਦੁਆਲੇ ਕਰੀਬ ਪਚੱਤਰ ਕਿਲੋਮੀਟਰ ਦਾ ਬਣ ਰਿਹਾ ਹੈ। ਇੱਕ ਤੇ ਗ੍ਰੀਨਫੀਲਡ ਪ੍ਰੋਜੈਕਟ ਨੇ ਜਿਹੜੇ ਬਿਲਕੁਲ ਨਵੇਂ ਜ਼ਮੀਨ ਤੇ ਜ਼ਮੀਨ ਐਕਵਾਇਰ ਕਰਕੇ ਸਰਕਾਰ ਬਣਾਉਂਦੀ ਹੈ, ਇੱਕ ਬਰਾਊਨਫੀਲਡ ਪ੍ਰੋਜੈਕਟ ਨੇ ਜਿਹੜੀਆਂ ਜਿਹੜੀ ਸਰਕਾਰ ਸੜਕਾਂ ਪੁਰਾਣੀਆਂ ਨੂੰ ਚੌੜਾ ਕਰਕੇ ਔਰ ਉਹਨਾਂ ਤੋਂ ਅਗਾਂਹ ਅੱਗੇ ਵਧਾਉਂਦੀ ਹੈ। ਇੱਥੇ ਅ, ਜਲੰਧਰ ਤੋਂ ਅੰਮ੍ਰਿਤਸਰ, ਜਲੰਧਰ, ਜਾਮਨਗਰ ਵੀ ਜਿਹੜਾ ਐਕਸਪ੍ਰੈਸ ਵੇ ਉਹ ਵੀ ਬਣ ਰਿਹਾ ਹੈ ਔਰ ਪੰਜਾਬ ਤੋਂ ਬਾਹਰ ਉਹ ਕੰਪਲੀਟ ਹੋ ਗਿਆ ਹੈ। ਇਸੇ ਤਰੀਕੇ ਨਾਲ ਅ, ਦਿੱਲੀ ਅੰਮ੍ਰਿਤਸਰ ਕਟੜਾ ਐਕਸਪ੍ਰੈਸ ਹੈ, ਉਹ ਹਰਿਆਣੇ ਤੱਕ ਬਿਲਕੁਲ ਆਪਣੀ ਸਪੀਡ ਨਾਲ ਠੀਕ ਚੱਲ ਰਿਹਾ, ਪਰ ਪੰਜਾਬ ਦੇ ਵਿੱਚ ਅ, ਪਿਛਲੇ ਜਦੋਂ ਦੀ ਇਹ ਸਰਕਾਰ ਆਈ ਹੈ, ਆਮ ਆਦਮੀ ਪਾਰਟੀ ਦੀ ਸਰਕਾਰ, ਮਾਨਯੋਗ ਮੁੱਖ ਮੰਤਰੀ ਸਾਹਿਬ, ਇਹਨਾਂ ਦਾ ਧਿਆਨ ਬਿਲਕੁਲ ਹੀ ਪੰਜਾਬ ਦੀ ਡਿਵੈਲਪਮੈਂਟ ਵੱਲ ਨਹੀਂ ਹੈਗਾ। ਅੱਜ ਪ੍ਰੋਜੈਕਟ ਜਿਹੜਾ ਹੈ, ਉਹਦੇ ਜਿਹੜੇ ਕੰਟਰੈਕਟਰ ਹੈ ਉਹ ਪ੍ਰੋਜੈਕਟ ਨੂੰ ਛੱਡ ਕੇ ਜਾ ਰਹੇ ਨੇ ਔਰ ਇੱਕ ਸੌ ਚਾਰ ਕਿਲੋਮੀਟਰ ਦਾ ਪ੍ਰੋਜੈਕਟ ਉਹਨਾਂ ਨੇ ਪਹਿਲੋਂ ਜਿਹੜੇ ਕੰਟਰੈਕਟਰ ਛੱਡ ਕੇ ਚਲੇ ਗਏ, ਉਹਨਾਂ ਨੇ ਵਾਈਂਡ ਅਪ ਕਰ ਲਿਆ ਔਰ ਦੋ ਸੌ ਤਰਾਨਵੇਂ ਕਿਲੋਮੀਟਰ ਦਾ ਪ੍ਰੋਜੈਕਟ ਹੈ, ਉਹਨਾਂ ਨੇ ਫੇਰ ਵਾਰਨਿੰਗ ਦਿੱਤੀ ਹੈ ਕਿ ਜੇ ਤੁਸੀਂ ਅਜੇ ਵੀ ਧਿਆਨ ਨਹੀਂ ਦਿਓਗੇ ਤਾਂ ਸਾਨੂੰ ਇਹ ਕਿ ਪ੍ਰੋਜੈਕਟ ਜਿਹੜਾ ਕੈਂਸਲ ਕਰਨਾ ਪਏਗਾ। ਬੜੇ ਦੁੱਖ ਦੀ ਗੱਲ ਹੈ। ਬੜੀ ਮਿਹਨਤ ਦੇ ਨਾਲ, ਮੁਸ਼ੱਕਤ ਦੇ ਨਾਲ ਅਸੀਂ ਬਾਰਡਰ ਬੈਲਟ ਤੇ ਬੈਠੇ ਹਾਂ, ਬਿਲਕੁਲ ਅਖੀਰ ਦੇ ਉੱਤੇ ਹੈ ਔਰ ਬਾਰਡਰ ਦੇ ਨਾਲ ਲੱਗਦੇ ਆ ਪਾਕਿਸਤਾਨ ਦੇ ਔਰ ਸਾਡਾ ਜਿਹੜਾ ਟੂਰਿਜ਼ਮ ਆ, ਗੁਰੂ ਨਗਰੀ ਹੈ, ਇੱਥੇ ਲੋਕੀ ਲੱਖ ਡੇਢ ਲੱਖ ਬੰਦਾ ਰੋਜ਼ ਤਾਦਾਦ ਦੇ ਵਿੱਚ ਆਉਂਦਾ ਆ। ਉਹਦੇ ਨਾਲ ਵਪਾਰ ਦੇ ਵਿੱਚ ਇੱਥੇ ਬਹੁਤ ਵਾਧਾ ਹੋਣ ਦੀ ਆਸ ਹੈ ਇਸ ਐਕਸਪ੍ਰੈਸ ਹਾਈਵੇ ਦੇ ਬਣਨ ਦੇ ਨਾਲ। ਪਰ ਪਿੱਛੇ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਜ਼ਿਕਰ ਕੀਤਾ ਹੈ ਕਿ ਦੋ ਇੰਸੀਡੈਂਟ ਹੋਏ ਨੇ, ਇੱਕ ਜਲੰਧਰ ਜਿਹੜਾ ਆ, ਜਲੰਧਰ ਡਿਸਟ੍ਰਿਕਟ ਦੇ ਵਿੱਚ ਇੰਜੀਨੀਅਰ ਨੂੰ ਬਹੁਤ ਬੁਰੀ ਤਰ੍ਹਾਂ ਮਤਲਬ ਧਮਕਾਇਆ ਗਿਆ, ਡਰਾਇਆ ਗਿਆ, ਜਿਹਦੀਆਂ ਫੋਟੋਗ੍ਰਾਫਰ ਵੀ ਫੋਟੋਆਂ ਵੀ ਉਹਨਾਂ ਨੂੰ ਦਿੱਤੀਆਂ ਗਈਆਂ। ਔਰ ਦੂਸਰਾ ਇੰਸੀਡੈਂਟ ਲੁਧਿਆਣੇ ਡਿਸਟ੍ਰਿਕਟ ਦਾ ਹੈ, ਜਿੱਥੇ ਕੰਟਰੈਕਟਰ ਦੇ ਜਿਹੜਾ ਅ, ਜਗ੍ਹਾ ਸੀ, ਜਿੱਥੋਂ ਉਹ ਸਮਾਨ ਉਹਦਾ ਆਫਿਸ ਸੀ, ਉੱਥੇ ਆ ਕੇ ਉਹਨੂੰ ਅਟੈਕ ਕੀਤਾ ਗਿਆ ਔਰ ਇਹ ਕੌਣ ਲੋਕ ਨੇ ਜਿਹੜੇ ਜਿਹੜੇ ਪੰਜਾਬ ਦੇ ਵਿਰੁੱਧ ਕੰਮ ਕਰ ਰਹੇ ਨੇ ਤੇ ਸਰਕਾਰ ਕਿਉਂ ਮੂਕ ਦਰਸ਼ਕ ਬਣ ਕੇ ਖੜ੍ਹੀ ਹੈ? ਕੀ ਸਰਕਾਰ ਖੁਦ ਹੀ ਸਾਜ਼ਿਸ਼ ਹੈ ਕਿ ਪੰਜਾਬ ਨੂੰ ਅੰਧੇਰੇ ਵੱਲ ਧਕੇਲਣਾ ਹੈ, ਪੰਜਾਬ ਦੀ ਤਰੱਕੀ ਨਹੀਂ ਚਾਹੁੰਦੇ? ਕਿਉਂਕਿ ਇਹਦੇ ਨਾਲ ਹਰ ਗਰੀਬ ਨੂੰ, ਹਰ ਵਰਗ ਦੇ ਲੋਕਾਂ ਨੂੰ ਫਾਇਦਾ ਹੈ, ਵਪਾਰੀ ਵਰਗ ਨੂੰ ਫਾਇਦਾ ਹੈ, ਕਿਸਾਨਾਂ ਨੂੰ ਫਾਇਦਾ ਹੈ, ਕਿਉਂਕਿ ਕਿਸਾਨ ਆਪਣੀ ਫਸਲ ਲਿਜਾ ਸਕਦੇ ਹੈ। ਇੱਥੋਂ ਲੈ ਕੇ ਚਾਹੇ ਜਾਮਨਗਰ ਨੂੰ ਲੈ ਜਾਓ ਅਤੇ ਚਾਹੇ ਦਿੱਲੀ ਚਲੇ ਜਾਓ। ਹੁਣ ਦਿੱਲੀ ਦਾ ਸਫ਼ਰ ਕਰੀਬ ਚਾਰ ਸਾਢੇ ਚਾਰ ਘੰਟੇ ਦਾ ਹੈ। ਕੌਣ ਉਹ ਲੋਕ ਨੇ ਜਿਨ੍ਹਾਂ ਨੂੰ ਇਹ ਸਰਕਾਰ ਜਿਨ੍ਹਾਂ 'ਤੇ ਕਾਰਵਾਈ ਨਹੀਂ ਕਰਨਾ ਚਾਹੁੰਦੀ? ਇਹ ਫੇਲੀਅਰ ਹੈ ਬਹੁਤ ਵੱਡਾ ਆਮ ਆਦਮੀ ਪਾਰਟੀ ਸਰਕਾਰ ਦਾ, ਭਗਵੰਤ ਮਾਨ ਜੀ ਦਾ, ਮੁੱਖ ਮੰਤਰੀ ਦਾ, ਕਿ ਉਹਨਾਂ ਨੇ ਇਸ ਵੱਲ ਧਿਆਨ ਹੀ ਨਹੀਂ ਦਿੱਤਾ। ਔਰ ਮੈਂ ਇੱਥੋਂ ਦੇ ਜਿਹੜੇ ਐਮ ਐਲ ਏ ਸਾਹਿਬਾਨ ਨੇ, ਜਿਹੜੇ ਇੱਥੇ ਆਮ ਆਦਮੀ ਪਾਰਟੀ ਦੇ ਚੁਣ ਕੇ ਗਏ ਨੇ, ਉਹਨਾਂ ਦੀ ਵੱਡੀ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਅੰਮ੍ਰਿਤਸਰ ਦੀ ਆਵਾਜ਼ ਬੁਲੰਦ ਕਰਨ। ਕੋਈ ਨਹੀਂ ਬੋਲ ਰਿਹਾ, ਕਿੱਥੇ ਚਲੇ ਗਏ ਨੇ ਸਾਰੇ? ਅੱਜ ਜੇ ਪ੍ਰੋਜੈਕਟ ਕੈਂਸਲ ਹੋ ਜਾਂਦਾ ਹੈ, ਜਿੱਦਾਂ ਉਹਨਾਂ ਨੇ ਬੜੇ ਸਪਸ਼ਟ ਲਫ਼ਜ਼ਾਂ ਦੇ ਵਿੱਚ ਕਿਹਾ ਕਿ ਅਸੀਂ ਬਾਰ-ਬਾਰ ਕਹਿਣ ਦੇ ਬਾਵਜੂਦ, ਤੁਸੀਂ ਜਿਹੜੀ ਪੰਦਰਾਂ ਤਰੀਕ ਨੂੰ ਜੁਲਾਈ ਨੂੰ ਮੀਟਿੰਗ ਹੋਈ, ਤੁਸੀਂ ਕਿਹਾ ਅਸੀਂ ਐਕਟ ਅਸੀਂ ਜ਼ਮੀਨ ਐਕਵਾਇਰ ਕਰਾਂਗੇ, ਅਜੇ ਤੱਕ ਭੋਰਾ ਜਿੰਨਾ ਵੀ ਕੰਮ ਉਹਦੇ 'ਤੇ ਨਹੀਂ ਹੋਇਆ, ਬਿਲਕੁਲ ਉਹਨੂੰ ਤੁਸੀਂ ਅਨਟੱਚ ਰੱਖਿਆ ਹੈ। ਔਰ ਜੇ ਇਹ ਨਹੀਂ ਕਰੋਗੇ ਤੇ ਸਾਡੇ ਦੇ ਆਉਣ ਵਾਲੇ ਜਿਹੜੇ ਬੱਚੇ ਨੇ, ਜਿਹੜਾ ਆਉਣ ਵਾਲਾ ਭਵਿੱਖ ਹੈ ਸਾਡਾ, ਉਹ ਤੇ ਖਤਰੇ 'ਚ ਹੈ। ਅਸੀਂ ਅੱਗੇ ਬਾਰਡਰ 'ਤੇ ਬੈਠੇ, ਸਾਨੂੰ ਤਾਂ ਆਸ ਉਮੀਦ ਬੱਝੀ ਸੀ ਕਿ ਇਹਦੇ ਨਾਲ ਐਕਸਪ੍ਰੈਸ ਵੇ ਬਣ ਗਿਆ, ਪੁਰਾਣਾ ਹਾਈਵੇ ਨਾਲ ਚੱਲੇਗਾ ਔਰ ਜਾਮਨਗਰ ਨੂੰ ਨਿਕਲੇਗਾ ਔਰ ਵਪਾਰ ਵਧੇਗਾ ਇੱਥੇ ਔਰ ਟੂਰਿਸਟ ਵਧੇਗਾ ਔਰ ਬੜੇ ਬੜੇ ਵੱਡੀਆਂ ਕੰਪਨੀਆਂ ਜਿਹੜੀਆਂ ਸਾਡੇ ਰਿੰਗ ਰੋਡ ਦੇ ਉੱਤੇ ਜ਼ਮੀਨਾਂ ਲੈ ਰਹੀਆਂ ਨੇ ਔਰ ਉੱਥੇ ਆ ਕੇ ਵੱਡੇ ਵੱਡੇ ਪ੍ਰੋਜੈਕਟ ਲੱਗਣ ਜਾ ਰਹੇ ਨੇ, ਜਿਹਦੇ ਨਾਲ ਸਾਡੀ ਇੱਥੋਂ ਦੀ ਇਕੋਨਮੀ ਨੂੰ ਬਹੁਤ ਫਰਕ ਪਿਆ। ਅੱਜ ਜ਼ਮੀਨਾਂ ਦਾ ਪੁੱਛੋ, ਬਾਰਡਰ 'ਤੇ ਰੇਟ ਜਿਹੜਾ ਸੀ, ਜਿਹੜਾ ਇੱਕ ਜ਼ਿਮੀਂਦਾਰ ਦੀ ਜ਼ਮੀਨ ਦਾ ਰੇਟ ਪੰਜ ਚਾਰ ਲੱਖ ਰੁਪਈਏ ਸੀ, ਅੱਜ ਵੀਹ ਵੀਹ ਲੱਖ ਰੁਪਈਆ ਰੇਟ ਹੋ ਗਿਆ। ਜਿੱਥੇ ਵੀਹ ਸੀ ਉੱਥੇ ਚਾਲੀ ਪੰਜਾਹ ਲੱਖ ਰੁਪਈਆ ਹੋ ਗਿਆ, ਜਿੱਥੇ ਪੰਜਾਹ ਸੀ ਉੱਥੇ ਦੋ ਦੋ ਕਰੋੜ, ਤਿੰਨ ਤਿੰਨ ਕਰੋੜ, ਪੰਜ ਪੰਜ ਕਰੋੜ ਦੇ ਕਿੱਲੇ ਹੋ ਗਏ ਨੇ। ਔਰ ਉਹਦੀ ਸਾਰੀ ਇਕੋਨਮੀ 'ਚ ਸਾਰਿਆਂ ਨੂੰ ਫਾਇਦਾ ਹੁੰਦਾ, ਕਿਉਂਕਿ ਜੇ ਘਰ ਬਣਾਉਂਦਾ ਹੈ, ਕੁਛ ਕਰਦਾ ਹੈ, ਉਹਦਾ ਹਿੱਸਾ ਸਾਰਿਆਂ ਨੂੰ ਮਿਲਦਾ ਹੈ। ਜਿਹੜੇ ਛੋਟੇ ਘਰ ਹੈ ਉਹ ਵੀ ਮਹਿੰਗੇ ਹੋਏ ਨੇ। ਪਰ ਇਹ ਸਰਕਾਰ ਨੂੰ ਕੋਈ ਧਿਆਨ ਹੀ ਨਹੀਂ ਹੈਗਾ। ਕਿਉਂ ਪ੍ਰੋਜੈਕਟ ਰੋਕੇ ਜਾ ਰਹੇ ਆ? ਜੇ ਕੋਈ ਮਸਲੇ ਮਸਲੇ ਬਹਿ ਕੇ ਹੱਲ ਕਰੋ। ਪਰ ਜਿਹੜਾ ਬੰਦਾ ਅੱਗੇ ਆ ਕੇ ਤੁਹਾਡੇ ਜਿੱਥੇ ਮਰਜ਼ੀ ਆ ਕੇ ਬਹਿ ਜਾਂਦਾ, ਤੁਸੀਂ ਚੁੱਪ ਕਰਕੇ ਉਹਨੂੰ ਵੇਖਣ ਡੇ ਜੇ ਕੋਈ ਹਾਈਵੇ 'ਤੇ ਝੋਨਾ ਲਾਈ ਜਾਂਦਾ, ਕਦੀ ਕੁਛ ਕਰੀ ਜਾਂਦਾ, ਤੁਹਾਡਾ ਕੋਈ ਧਿਆਨ ਹੀ ਨਹੀਂ ਹੈਗਾ। ਬਾਕੀ ਵੀ ਪੰਜਾਬ ਵੱਸਦਾ ਆ, ਇਹਦਾ ਮਤਲਬ ਇਹ ਨਹੀਂਗਾ ਕਿ ਤੁਸੀਂ ਸਾਰੇ ਗੋਡੇ ਟੇਕ ਦੋਗੇ ਇਹਨਾਂ ਚੀਜ਼ਾਂ ਅੱਗੇ। ਇਹ ਕਮਜ਼ੋਰੀ ਹੈ ਬਹੁਤ ਵੱਡੀ। ਮੁੱਖ ਮੰਤਰੀ ਸਾਹਿਬ, ਤੁਹਾਨੂੰ ਧਿਆਨ ਦੇਣਾ ਪਏਗਾ, ਨਹੀਂ ਤੇ ਪੰਜਾਬ ਤੁਹਾਨੂੰ ਕਦੀ ਮਾਫ ਨਹੀਂ ਕਰੂਗਾ। ਤੁਹਾਨੂੰ ਬਾਨਵੇਂ ਜਿਤਾਏ ਸੀ, ਇਸ ਕਰਕੇ ਨਹੀਂ ਜਿਤਾਏ ਕਿ ਤੁਸੀਂ ਪੰਜਾਬ ਦਾ ਧਿਆਨ ਨਾ ਰੱਖੋ। ਔਰ ਜਿਹੜੇ ਇੱਥੇ ਸਾਡੇ ਕੈਬਨਿਟ ਵਜ਼ੀਰ ਨੇ, ਮੈਂ ਉਹਨਾਂ ਨੂੰ ਵੀ ਕਹਿਣਾ ਚਾਹੁੰਦਾ, ਤੁਸੀਂ ਬਹੁਤ ਵੱਡੀਆਂ ਗੱਲਾਂ ਕੀਤੀਆਂ, ਇਲੈਕਸ਼ਨ ਲੜੀ ਆ ਲੋਕ ਸਭਾ ਦੀ, ਕਿੱਥੇ ਜੇ ਤੁਸੀਂ? ਅੱਜ ਪ੍ਰੋਜੈਕਟ ਕੈਂਸਲ ਹੋ ਰਹੇ ਨੇ। ਅੰਮ੍ਰਿਤਸਰ ਕੂੜੇ ਦਾ ਢੇਰ ਬਣ ਗਿਆ ਅੱਜ ਅੱਜ ਹਰ ਜਗ੍ਹਾ ਦੇ ਉੱਤੇ ਕੂੜੇ ਦਾ ਢੇਰ ਲੱਗਾ ਪਿਆ, ਜਿਹੜੇ ਮਰਜ਼ੀ ਰੋਡ ਦੇ ਉੱਤੇ ਚਲੇ ਜਾਓ, ਸੀਵਰੇਜ ਬੰਦ ਨੇ।
ਜਿਹੜੀ ਤੁੰਗ ਢਾਬ ਡਰੇਨ ਦੀ ਸਫਾਈ ਕਰਾਈ ਸੀ, ਮੰਤਰੀ ਸਾਹਿਬ ਨੂੰ ਦੱਸ ਦਿਓ ਕਿ ਉਹ ਵੀ ਦੋ ਦਿਨ ਹੀ ਚੱਲੀ ਹੈ ਮਸ਼ੀਨ, ਦੋ ਕੁ ਤਿੰਨ ਦਿਨ, ਉਹ ਵੀ ਉੱਤੋਂ ਦੀ ਬੰਦ ਹੈ। ਕਿੱਥੇ ਹੈ ਪ੍ਰੋਜੈਕਟ ਤੁੰਗ ਢਾਬ ਵਾਲਾ? ਕਿਉਂ ਨਹੀਂ ਬਣਾ ਕੇ ਦਿੰਦੇ ਤੁਸੀਂ? ਸਰਕਾਰ ਦੀ ਜ਼ਿੰਮੇਵਾਰੀ ਹੈ, ਸਟੇਟ ਸਬਜੈਕਟ ਨੇ। ਡਰੱਗ ਵੈਸੇ ਵਧਿਆ ਪਿਆ ਹੈ ਤੇ ਜਿਹੜੀ ਉਹ ਆਸ ਉਮੀਦ ਵਾਲਾ ਪ੍ਰੋਜੈਕਟ ਸੀ, ਵੱਡਾ ਪ੍ਰੋਜੈਕਟ ਸੀ ਔਰ ਇਹਦੇ ਨਾਲ ਸਾਡੀ ਇਕੋਨਮੀ ਨੂੰ ਦੇਖੋ ਕਿੰਨਾ ਵੱਡਾ ਫਾਇਦਾ ਸੀ। ਉਹਨਾਂ ਨੇ ਬੜੀ ਡਿਟੇਲ ਦੇ ਵਿੱਚ ਉਹਨਾਂ ਨੇ ਦੱਸਿਆ ਹੈ ਕਿ ਅਸੀਂ ਕਰੀਬ ਬੱਤੀ ਸੌ ਤਰੇਹਠ ਕਰੋੜ ਦੇ ਇੱਕ ਸੌ ਚਾਰ ਕਿਲੋਮੀਟਰ ਦੇ ਅੱਗੇ ਕੈਂਸਲ ਹੋ ਗਏ ਸਾਡੇ ਔਰ ਦੋ ਸੌ ਤਰਾਨਵੇਂ ਕਿਲੋਮੀਟਰ ਦੀ ਕਾਸਟ ਜਿਹੜੀ ਚੌਦਾਂ ਹਜ਼ਾਰ ਦੋ ਸੌ ਅਠਾਸੀ ਕਰੋੜ ਰੁਪਏ ਦੇ ਫੇਰੇ ਕੈਂਸਲ ਹੋ ਜਾਣੇ।